ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ, ਹੁਣ ਆਤਿਸ਼ਬਾਜ਼ੀ ਹੋਈ ਆ ਜੋ ਕਿ ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਤਰੀਕੇ ਨਾਲ ਹੋਈ ਹੈ ਜੀ। ਤੇ ਸਾਰੀਆਂ ਸੰਗਤਾਂ NRI Canada ਤੋਂ, ਆਸਟ੍ਰੇਲੀਆ ਤੋਂ, ਅਮਰੀਕਾ ਤੋਂ ਤੇ ਹੋਰ ਵੀ ਕਿਤੋਂ, ਹਰ ਕਿਤੋਂ ਸੰਗਤਾਂ ਪਹੁੰਚੀਆਂ ਹਨ ਦੇਸ਼ਾਂ ਵਿਦੇਸ਼ਾਂ ਤੋਂ। ਲੇਜ਼ਰ ਸ਼ੋਅ ਵੀ ਹੋਇਆ ਵਾਹਿਗੁਰੂ ਜੀ, ਵੱਖ-ਵੱਖ ਤਰ੍ਹਾਂ ਦੇ ਪਟਾਕੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਪਟਾਕੇ ਆਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਹੈਗਾ ਦਲਜੀਤ ਸਿੰਘ, AMRITSAR ਦਾ ਹੀ ਰਹਿਣ ਵਾਲਾ ਹੈ ਤੇ ਧੰਨ ਧੰਨ ਗੁਰੂ ਰਾਮਦਾਸ ਦੀ ਗੁਰੂ ਨਗਰੀ 'ਚ ਖਲੋਤੇ ਆ ਤੇ ਗੁਰੂ ਰਾਮਦਾਸ ਜੀ ਦਾ ਗੁਰਪੁਰਬ ਮਨਾ ਰਹੇ ਆ। ਦੂਰੋਂ ਨੇੜਿਓਂ ਸਾਰੀਆਂ ਸੰਗਤਾਂ ਵਿਦੇਸ਼ਾਂ ਤੋਂ ਵੀ ਆਈਆਂ, ਬਹੁਤ ਵਧੀਆ ਲੱਗ ਰਿਹਾ ਵਾ। ਰੂਹਾਨੀ ਕੀਰਤਨ ਦਰਬਾਰ ਹੋ ਰਿਹਾ ਵਾ ਤੇ ਆਤਿਸ਼ਬਾਜ਼ੀ ਵੇਖ ਕੇ ਤਾਂ ਕਿਆ ਬਾਤ ਹੈ। ਇੱਕ
ਆਤਿਸ਼ਬਾਜ਼ੀ ਅੱਜ ਪ੍ਰਦੂਸ਼ਣ ਰਹਿਤ ਹੋਈ ਹੈ, ਲੇਜ਼ਰ ਸ਼ੋਅ ਵੀ ਹੋਇਆ ਅੱਜ, ਕਿੱਦਾਂ ਦੇ ਮਨ ਨੂੰ?
ਹਾਂਜੀ ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਸ਼੍ਰੋਮਣੀ ਕਮੇਟੀ ਦਾ ਜੀ। ਜਿੰਨੀ ਵੀ ਪ੍ਰਦੂਸ਼ਣ ਰਹਿਤ ਹੋਵੇ ਨਾ, ਓਨਾ ਹੀ ਚੰਗਾ ਹੈਗਾ। ਆਉਣ ਵਾਲੇ ਟਾਈਮ 'ਚ ਮੇਰਾ ਖਿਆਲ ਇਹ ਵੀ ਜਿਹੜਾ ਰਹਿੰਦਾ ਪ੍ਰਦੂਸ਼ਣ ਵੀ ਖਤਮ ਹੋ ਜਾਏਗਾ ਤੇ ਹੋਰ ਵਧੀਆ ਅਲੌਕਿਕ ਹੋਏਗਾ।
ਸੰਗਤਾਂ ਵਿੱਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਿਆ ਇੱਥੇ?
ਜੋਸ਼ ਆ, ਤੁਸੀਂ ਦੇਖੋ ਵੀ ਜਦੋਂ ਆਤਿਸ਼ਬਾਜ਼ੀ ਸ਼ੁਰੂ ਹੋਈ ਸੀ, ਜੈਕਾਰਿਆਂ ਨਾਲ ਪੂਰਾ ਸਮਾਨ ਗੂੰਜਿਆ ਸੀ। ਕਿਆ ਬਾਤ ਹੈ, ਗੁਰੂ ਨਗਰੀ ਦਾ ਗੁਰੂ ਨਗਰੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਦੀਪ ਕੌਰ ਸਿੱਧੂ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ AMRITSAR ਇਸਤਰੀ ਵਿੰਗ। ਮੈਂ ਹਰ ਵਾਰ ਦੀ ਤਰ੍ਹਾਂ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਤੇ ਮੈਂ ਕੱਲ੍ਹ ਦੀ ਇੱਥੇ ਜਿਹੜੀ ਹਾਜ਼ਰੀ ਹੈ ਮੈਂ ਸੰਗਤ ਦੇ ਵਿੱਚ ਭਰੀ ਆ। ਸੰਗਤ ਦਾ ਜਿਹੜਾ ਜੋਸ਼ ਆ, ਸੰਗਤ ਦਾ ਇਕੱਠ ਆ, ਸੰਗਤ ਦੀ ਸ਼ਰਧਾ ਭਾਵਨਾ ਮੈਂ ਕੱਲ੍ਹ ਦੀ ਦੇਖ ਰਹੀ ਆ। ਬਹੁਤ ਜ਼ਿਆਦਾ ਮਨ ਦੇ ਵਿੱਚ ਵੇਖ ਕੇ ਇਹਨਾਂ ਨੂੰ ਖੁਸ਼ੀ ਹੋਈ ਆ ਕਿ ਜਿਹੜੇ ਸਾਡੇ ਆਸੇ-ਪਾਸੇ ਸਾਨੂੰ ਡਰਾਵੇ ਵੀ ਮਿਲਦੇ ਸੀ, ਉਸ ਦੇ ਡਰਾਵਿਆਂ ਦੇ ਬਾਵਜੂਦ ਵੀ ਜਿਹੜਾ ਸੰਗਤ ਦਾ ਜੋਸ਼ ਆ, ਸੰਗਤ ਦੀ ਸ਼ਰਧਾ ਭਾਵਨਾ ਦੇਖਣ ਨੂੰ ਮਿਲ ਰਹੀ ਆ। ਆਤਿਸ਼ਬਾਜ਼ੀ ਹੋ ਰਹੀ ਆ, ਬਹੁਤ ਸੁੰਦਰ ਜਿਹੜਾ ਸਾਡਾ ਇਹ ਇੱਕ ਸੁਹਾਵਣਾ ਦ੍ਰਿਸ਼ ਆ ਸਾਨੂੰ ਵੇਖਣ ਨੂੰ ਮਿਲਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਸਾਡਾ ਇੱਥੇ ਸਹਿਯੋਗ ਦਿੱਤਾ ਸੰਗਤ ਨੂੰ, ਇੱਥੇ 2-2.5 ਲੱਖ ਦੇ ਕਰੀਬ ਜਿਹੜੀ ਸੰਗਤ ਆ ਉਹਨੂੰ ਸ਼੍ਰੋਮਣੀ ਕਮੇਟੀ ਦਾ ਬਹੁਤ ਵੱਡਾ ਸਹਿਯੋਗ ਮਿਲਿਆ। ਸ਼੍ਰੋਮਣੀ ਕਮੇਟੀ ਵੱਲੋਂ ਕੋਈ ਵੀ ਕਿਸਮ ਦੀ ਕੋਈ ਵੀ ਕਿਸੇ ਦੀ ਕਮੀ ਨਹੀਂ ਸੰਗਤ ਨੂੰ ਸੰਭਾਲਣ ਦੀ, ਕਮਰਿਆਂ ਦੀ, ਕੋਈ ਲੰਗਰ ਦੀ ਤਰ੍ਹਾਂ ਮੈਂ ਦੇਖਦੀ ਆ ਰਹੀ ਹਾਂ, ਹਰ ਇੱਕ ਜਗ੍ਹਾ ਤੇ ਲੰਗਰ ਲੱਗੇ ਹੋਏ ਨੇ, ਸੰਗਤ ਲੰਗਰ ਛਕ ਰਹੀ, ਕੋਈ ਕਿਸਮ ਦੀ ਕਮੀ ਨਹੀਂ। ਮਨ ਨੂੰ ਬਹੁਤ ਖੁਸ਼ੀ ਹੋਈ ਆ ਸ਼ਰਧਾ ਭਾਵਨਾ ਸੰਗਤ ਦੀ ਦੇਖ ਕੇ। ਤੇ ਮੈਂ ਸ਼੍ਰੋਮਣੀ ਅਕਾਲੀ ਦਲ AMRITSAR ਵੱਲੋਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਤੇ ਮੈਂ ਲੱਖ ਲੱਖ ਗੁਰੂ ਰਾਮਦਾਸ ਦੇ ਗੁਰਪੁਰਬ ਦੀਆਂ ਵਧਾਈਆਂ ਦਿੰਦੀ ਹਾਂ।
ਅੱਜ ਫੁੱਲਾਂ ਦੀ ਵਰਖਾ ਵੀ ਕੀਤੀ ਗਈ ਹੈ, ਲਾਈਟਿੰਗ ਵੀ ਖਾਸ ਪ੍ਰਬੰਧ ਕੀਤੇ ਗਏ ਨੇ, ਉਹਨਾਂ ਨੂੰ ਕਿੱਦਾਂ ਦੇਖਦੇ?
ਦੇਖੋ, ਫੁੱਲਾਂ ਦੀ ਵਰਖਾ ਹੋਈ ਆ, ਮੈਂ ਦੇਖਿਆ ਜੋ ਜਹਾਜ਼ ਫੁੱਲਾਂ ਦੀ ਵਰਖਾ ਕਰ ਰਿਹਾ ਸੀ, ਬਹੁਤ ਸੁੰਦਰ ਦ੍ਰਿਸ਼ ਸੀ, ਦੇਖਣ ਵਾਲਾ ਸੀ। ਸੰਗਤ ਦੇ ਕਈ ਮੈਂ ਵੇਖਦੀ ਸੀ ਪਿੰਡਾਂ ਤੋਂ, ਜਿਵੇਂ ਸੰਗਤ ਦੂਰ ਦੁਰੇਡਿਆਂ ਤੋਂ ਆਈ ਸੀ, ਦੇਖ ਰਹੀ ਸੀ, ਬੜੇ ਖੁਸ਼ ਹੋ ਰਹੇ ਸੀਗੇ ਵੀ ਜਹਾਜ਼ ਦੀ ਵਰਖਾ ਫੁੱਲਾਂ ਤੇ ਹੋ ਰਹੀ ਆ।
ਸੰਗਤ ਦਾ ਜੋ ਅੱਜ ਮੈਂ ਮਨ ਦੀ ਸ਼ਰਧਾ ਭਾਵਨਾ ਦੇਖੀ, ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਤੁਹਾਡੇ ਮੀਡੀਏ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜਾ ਤੁਹਾਡੇ ਸਹਿਯੋਗ ਦੇ ਨਾਲ ਜਿਹੜਾ ਸਾਡੇ ਦੂਰ ਦੁਰੇਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇੱਕ ਮੈਸੇਜ ਗੁਰੂ ਰਾਮਦਾਸ ਦਾ ਦਰਬਾਰ ਸਾਹਿਬ ਦੀ ਇਸ ਧਰਤੀ ਦਾ ਸਾਡਾ ਜਿਹੜਾ ਮੈਸੇਜ ਜਾ ਰਿਹਾ। ਤੁਹਾਡਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੀਡੀਏ ਵਾਲਿਆਂ ਦਾ ਵੀ ਧੰਨਵਾਦ ਕਰਦੀ ਹਾਂ। ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ, ਹੁਣ ਆਤਿਸ਼ਬਾਜੀ ਹੋਈ ਆ ਜੋ ਕਿ ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਤਰੀਕੇ ਨਾਲ ਹੋਈ ਹੈ ਜੀ। ਤੇ ਸਾਰੀਆਂ ਸੰਗਤਾਂ NRI Canada ਤੋਂ, ਆਸਟ੍ਰੇਲੀਆ ਤੋਂ, ਅਮਰੀਕਾ ਤੋਂ ਤੇ ਹੋਰ ਵੀ ਕਿਤੋਂ, ਹਰ ਕਿਤੋਂ ਸੰਗਤਾਂ ਪਹੁੰਚੀਆਂ ਹਨ ਦੇਸ਼ਾਂ ਵਿਦੇਸ਼ਾਂ ਤੋਂ। ਲੇਜ਼ਰ ਸ਼ੋਅ ਵੀ ਹੋਇਆ ਵਾਹਿਗੁਰੂ ਜੀ, ਵੱਖ-ਵੱਖ ਤਰ੍ਹਾਂ ਦੇ ਪਟਾਕੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਪਟਾਕੇ ਆਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਹੈਗਾ ਦਲਜੀਤ ਸਿੰਘ, AMRITSAR ਦਾ ਹੀ ਰਹਿਣ ਵਾਲਾ ਹੈ ਤੇ ਧੰਨ ਧੰਨ ਗੁਰੂ ਰਾਮਦਾਸ ਦੀ ਗੁਰੂ ਨਗਰੀ 'ਚ ਖਲੋਤੇ ਆ ਤੇ ਗੁਰੂ ਰਾਮਦਾਸ ਜੀ ਦਾ ਗੁਰਪੁਰਬ ਮਨਾ ਰਹੇ ਆ। ਦੂਰੋਂ ਨੇੜਿਓਂ ਸਾਰੀਆਂ ਸੰਗਤਾਂ ਵਿਦੇਸ਼ਾਂ ਤੋਂ ਵੀ ਆਈਆਂ, ਬਹੁਤ ਵਧੀਆ ਲੱਗ ਰਿਹਾ ਵਾ। ਰੂਹਾਨੀ ਕੀਰਤਨ ਦਰਬਾਰ ਹੋ ਰਿਹਾ ਵਾ ਤੇ ਆਤਿਸ਼ਬਾਜ਼ੀ ਵੇਖ ਕੇ ਤਾਂ ਕਿਆ ਬਾਤ ਹੈ। ਇੱਕ
ਆਤਿਸ਼ਬਾਜ਼ੀ ਅੱਜ ਪ੍ਰਦੂਸ਼ਣ ਰਹਿਤ ਹੋਈ ਹੈ, ਲੇਜ਼ਰ ਸ਼ੋਅ ਵੀ ਹੋਇਆ ਅੱਜ, ਕਿੱਦਾਂ ਦੇ ਮਨ ਨੂੰ?
ਹਾਂਜੀ ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਸ਼੍ਰੋਮਣੀ ਕਮੇਟੀ ਦਾ ਜੀ। ਜਿੰਨੀ ਵੀ ਪ੍ਰਦੂਸ਼ਣ ਰਹਿਤ ਹੋਵੇ ਨਾ, ਓਨਾ ਹੀ ਚੰਗਾ ਗਾ। ਆਉਣ ਵਾਲੇ ਟਾਈਮ 'ਚ ਮੇਰਾ ਖਿਆਲ ਇਹ ਵੀ ਜਿਹੜਾ ਰਹਿੰਦਾ ਪ੍ਰਦੂਸ਼ਣ ਵੀ ਖਤਮ ਹੋ ਜਾਏਗਾ ਤੇ ਹੋਰ ਵਧੀਆ ਅਲੌਕਿਕ ਹੋਏਗਾ।
ਸੰਗਤਾਂ ਵਿੱਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਿਆ ਇੱਥੇ?
ਜੋ ਅੱਛਾ ਤੁਸੀਂ ਦੇਖੋ ਵੀ ਜਦੋਂ ਆਤਿਸ਼ਬਾਜ਼ੀ ਸ਼ੁਰੂ ਹੋਈ ਸੀ, ਜੈਕਾਰਿਆਂ ਨਾਲ ਪੂਰਾ ਸਮਾਨ ਗੂੰਜਿਆ ਸੀ। ਕਿਆ ਬਾਤ ਹੈ, ਗੁਰੂ ਨਗਰੀ ਦਾ ਗੁਰੂ ਨਗਰੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਦੀਪ ਕੌਰ ਸੰਧੂ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ AMRITSAR ਇਸਤਰੀ ਵਿੰਗ। ਮੈਂ ਹਰ ਵਾਰ ਦੀ ਤਰ੍ਹਾਂ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਤੇ ਮੈਂ ਕੱਲ੍ਹ ਦੀ ਇੱਥੇ ਜਿਹੜੀ ਹਾਜ਼ਰੀ ਹੈ ਮੈਂ ਸੰਗਤ ਦੇ ਵਿੱਚ ਭਰੀ ਆ। ਸੰਗਤ ਦਾ ਜਿਹੜਾ ਜੋਸ਼ ਆ, ਸੰਗਤ ਦਾ ਇਕੱਠ ਆ, ਸੰਗਤ ਦੀ ਸ਼ਰਧਾ ਭਾਵਨਾ ਮੈਂ ਕੱਲ੍ਹ ਦੀ ਦੇਖ ਰਹੀ ਆ। ਬਹੁਤ ਜ਼ਿਆਦਾ ਮਨ ਦੇ ਵਿੱਚ ਵੇਖ ਕੇ ਇਹਨਾਂ ਨੂੰ ਖੁਸ਼ੀ ਹੋਈ ਆ ਕਿ ਜਿਹੜੇ ਸਾਡੇ ਆਸੇ-ਪਾਸੇ ਸਾਨੂੰ ਡਰਾਵੇ ਵੀ ਮਿਲਦੇ ਸੀ, ਉਸ ਦੇ ਡਰਾਵਿਆਂ ਦੇ ਬਾਵਜੂਦ ਵੀ ਜਿਹੜਾ ਸੰਗਤ ਦਾ ਜੋਸ਼ ਆ, ਸੰਗਤ ਦੀ ਸ਼ਰਧਾ ਭਾਵਨਾ ਦੇਖਣ ਨੂੰ ਮਿਲ ਰਹੀ ਆ। ਆਤਿਸ਼ਬਾਜ਼ੀ ਹੋ ਰਹੀ ਆ, ਬਹੁਤ ਸੁੰਦਰ ਜਿਹੜਾ ਸਾਡਾ ਇਹ ਇੱਕ ਸੁਹਾਵਣਾ ਦ੍ਰਿਸ਼ ਆ ਸਾਨੂੰ ਵੇਖਣ ਨੂੰ ਮਿਲਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਸਾਡਾ ਇੱਥੇ ਸਹਿਯੋਗ ਦਿੱਤਾ ਸੰਗਤ ਨੂੰ, ਇੱਥੇ 2-2.5 ਲੱਖ ਦੇ ਕਰੀਬ ਜਿਹੜੀ ਸੰਗਤ ਆ ਉਹਨੂੰ ਸ਼੍ਰੋਮਣੀ ਕਮੇਟੀ ਦਾ ਬਹੁਤ ਵੱਡਾ ਸਹਿਯੋਗ ਮਿਲਿਆ। ਸ਼੍ਰੋਮਣੀ ਕਮੇਟੀ ਵੱਲੋਂ ਕੋਈ ਵੀ ਕਿਸਮ ਦੀ ਕੋਈ ਵੀ ਕਿਸੇ ਦੀ ਕਮੀ ਨਹੀਂ ਸੰਗਤ ਨੂੰ ਸੰਭਾਲਣ ਦੀ, ਕਮਰਿਆਂ ਦੀ, ਕੋਈ ਲੰਗਰ ਦੀ ਤਰ੍ਹਾਂ ਮੈਂ ਦੇਖਦੀ ਆ ਰਹੀ ਹਾਂ, ਹਰ ਇੱਕ ਜਗ੍ਹਾ ਤੇ ਲੰਗਰ ਲੱਗੇ ਹੋਏ ਨੇ, ਸੰਗਤ ਲੰਗਰ ਛਕ ਰਹੀ, ਕੋਈ ਕਿਸਮ ਦੀ ਕਮੀ ਨਹੀਂ। ਮਨ ਨੂੰ ਬਹੁਤ ਖੁਸ਼ੀ ਹੋਈ ਆ ਸ਼ਰਧਾ ਭਾਵਨਾ ਸੰਗਤ ਦੀ ਦੇਖ ਕੇ। ਤੇ ਮੈਂ ਸ਼੍ਰੋਮਣੀ ਅਕਾਲੀ ਦਲ AMRITSAR ਵੱਲੋਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਤੇ ਮੈਂ ਲੱਖ ਲੱਖ ਗੁਰੂ ਰਾਮਦਾਸ ਦੇ ਗੁਰਪੁਰਬ ਦੀਆਂ ਵਧਾਈਆਂ ਦਿੰਦੀ ਹਾਂ।
ਅੱਜ ਫੁੱਲਾਂ ਦੀ ਵਰਖਾ ਵੀ ਕੀਤੀ ਗਈ ਹੈ, ਲਾਈਟਿੰਗ ਵੀ ਖਾਸ ਪ੍ਰਬੰਧ ਕੀਤੇ ਗਏ ਨੇ, ਉਹਨਾਂ ਨੂੰ ਕਿੱਦਾਂ ਦੇਖਦੇ?
ਦੇਖੋ, ਫੁੱਲਾਂ ਦੀ ਵਰਖਾ ਹੋਈ ਆ। ਮੈਂ ਦੇਖਿਆ ਜੋ ਜਹਾਜ਼ ਫੁੱਲਾਂ ਦੀ ਵਰਖਾ ਕਰ ਰਿਹਾ ਸੀ, ਬਹੁਤ ਸੁੰਦਰ ਦ੍ਰਿਸ਼ ਸੀ, ਦੇਖਣ ਵਾਲਾ ਸੀ। ਸੰਗਤ ਦੇ ਕਈ ਮੈਂ ਵੇਖਦੀ ਸੀ ਪਿੰਡਾਂ ਤੋਂ, ਜਿਵੇਂ ਸੰਗਤ ਦੂਰ ਦਰੇਡਿਆਂ ਤੋਂ ਆਈ ਸੀ, ਦੇਖ ਰਹੀ ਸੀ, ਬੜੇ ਖੁਸ਼ ਹੋ ਰਹੇ ਸੀਗੇ ਵੀ ਜਹਾਜ਼ ਦੀ ਵਰਖਾ ਫੁੱਲਾਂ ਤੇ ਹੋ ਰਹੀ ਆ। ਸੰਗਤ ਦਾ ਜੋ ਅੱਜ ਮੈਂ ਮਨ ਦੀ ਸ਼ਰਧਾ ਭਾਵਨਾ ਦੇਖੀ, ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਤੁਹਾਡੇ ਮੀਡੀਏ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜਾ ਤੁਹਾਡੇ ਸਹਿਯੋਗ ਦੇ ਨਾਲ ਜਿਹੜਾ ਸਾਡੇ ਦੂਰ ਦਰੇਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇੱਕ ਮੈਸੇਜ ਗੁਰੂ ਰਾਮਦਾਸ ਦਾ, ਦਰਬਾਰ ਸਾਹਿਬ ਦੀ ਇਸ ਧਰਤੀ ਦਾ ਸਾਡਾ ਜਿਹੜਾ ਮੈਸੇਜ ਜਾ ਰਿਹਾ। ਤੁਹਾਡਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੀਡੀਏ ਵਾਲਿਆਂ ਦਾ ਵੀ ਧੰਨਵਾਦ ਕਰਦੀ ਹਾਂ। ਖਾਲਸਾ।